ਪ੍ਰੀਤ ਸਿੰਘ, ਇਹ ਕਾਹਦੀ ਤਿਆਰੀ ਹੋ ਰਹੀ ਹੈ? ਅੱਛਾ, ਇਹ ਐਡਾ ਵਧੀਆ ਜਾਲ ਕਿਉਂ ਬੰਨ੍ਹ ਰਹੇ ਹੋ ਫਿਰ?
ਮੀਂਹ ਨਾ ਆ ਜਾਵੇ।
ਮੀਂਹ ਤੋਂ ਹੈ?
ਹਾਂਜੀ।
ਠੀਕ ਠੀਕ। ਕੈ ਵਜੇ ਜਾਣਾ?
ਆਥਣੇ ਜਾਵਾਂਗੇ ਚਾਰ ਕੁ ਵਜੇ।
ਚਾਰ ਕੁ ਵਜੇ। ਤਿਆਰੀ ਹੋ ਰਹੀ ਆ?
ਭੂਆ ਸਤੀ ਦੀ ਜਾਣ ਦੀ ਤਿਆਰੀ ਹੋ ਰਹੀ।
ਹੈ?
ਭੂਆ ਸਤੀ ਜਾਣ ਨੂੰ ਤਿਆਰੀ ਹੋ ਰਹੀ।
ਤੇ ਫਿਰ ਇਹਨਾਂ ਟਰਾਲੀ ਦੇ ਉੱਤੇ ਕੀ ਕੰਮ ਹੋ ਰਿਹਾ ਹੁਣ? ਇਹ ਸਥਾਨ ਪਿੰਡ ਚਹਿਲਾਂ ਅਮਲੋਹ ਕੋਲ ਪੈਂਦਾ ਹੈ। ਇਸ ਸਥਾਨ ਉੱਤੇ ਪਿੰਡ ਕਢਾਣੀ ਵਾਸੀ ਅਤੇ ਕਢਾਣੀ ਖੁਰਦ ਵਾਸੀ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਹਰ ਸਾਲ ਆਉਂਦੇ ਹਨ। ਇਹ ਸਥਾਨ ਉਹਨਾਂ ਦੇ ਲਈ ਬੜਾ ਪੂਜਨਾਇਕ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਪਿੰਡ ਕਢਾਣੀ ਕਲਾਂ ਦੀ ਭੂਆ ਸਤੀ, ਜਿਸ ਨੂੰ ਕਿਹਾ ਜਾਂਦਾ ਹੈ, ਨੌਜਵਾਨ ਲੜਕੀ ਆਪਣੇ ਪਤੀ ਦੀ ਮੌਤ ਤੋਂ ਬਾਅਦ ਇਸ ਸਥਾਨ ਦੇ ਉੱਤੇ ਆ ਕੇ ਸਤੀ ਹੋਈ ਸੀ।
ਇਸ ਸਥਾਨ ਉੱਤੇ ਪਿੰਡ ਵਾਸੀ ਸਾਰੀ ਰਾਤ ਚੌਂਕੀ ਭਰਦੇ ਹਨ ਅਤੇ ਨਾਲ ਹੀ ਨਵੇਂ ਵਿਆਹੇ ਜੋੜਿਆਂ ਨੂੰ ਇਸ ਸਥਾਨ ਉੱਤੇ ਜ਼ਰੂਰ ਹੀ ਮੱਥਾ ਟੇਕਣ ਲਈ ਲੈ ਕੇ ਆਂਦਾ ਜਾਂਦਾ ਹੈ ਅਤੇ ਇਸ ਤੋਂ ਥੋੜ੍ਹੀ ਦੂਰ ਫੁੱਫੜ ਦੀ ਸਮਾਧ ਵੀ ਹੈ, ਜੋ ਭੂਆ ਸਤੀ ਦਾ ਘਰਵਾਲਾ ਸੀ। ਉਹ ਸਮਾਧ ਉੱਤੇ ਵੀ ਮੱਥਾ ਟੇਕਣ ਲੋਕ ਜਾਂਦੇ ਹਨ ਅਤੇ ਉਸ ਸਮਾਧ ਉੱਤੇ ਲੋਕ ਆਪਣੇ ਬੱਚੇ ਦੀ, ਨਵੇਂ ਬੱਚੇ ਦੀ ਮੁਰਾਦ ਲਈ ਬੂਟਾ ਵੀ ਲਗਾਉਂਦੇ ਹਨ, ਤਾਂ ਜੋ ਆਉਣ ਵਾਲੇ ਜਿਹੜੇ ਉਹਨਾਂ ਦੇ ਬੱਚੇ ਹਨ, ਜੋ ਨਵ ਵਿਆਹੇ ਹਨ, ਉਹਨਾਂ ਨੂੰ ਬੱਚੇ ਦੀ ਦਾਤ ਬਖਸ਼ੀ ਜਾਵੇ। ਇਹ ਜੋ ਤੁਸੀਂ ਬੈਲ ਗੱਡੀ ਦੇਖ ਰਹੇ ਹੋ, ਇਹ ਉਹ ਬੈਲ ਗੱਡੀ ਹੈ ਜਿਸ ਦੇ ਉੱਤੇ ਭੂਆ ਸਤੀ ਬੈਠ ਕੇ ਇਸ ਸਥਾਨ ਦੇ ਉੱਤੇ ਆਈ ਸੀ ਅਤੇ ਨਾਲ ਹੀ ਉਹਨਾਂ ਦੇ ਇੱਕ ਕੁੱਤਾ ਸੀ। ਇਹ ਦੱਸਿਆ ਜਾਂਦਾ ਹੈ ਕਿ ਭੂਆ ਸਤੀ ਜਿੰਦਾ ਹੀ ਆਪਣੇ ਪਤੀ ਦੀ ਮੌਤ ਤੋਂ ਬਾਅਦ ਸਤੀ ਹੋ ਗਈ ਸੀ। ਇਸੇ ਸ਼ਰਧਾ ਦੇ ਲਈ, ਇਸੇ ਘਟਨਾ ਨੂੰ ਯਾਦ ਕਰਨ ਦੇ ਲਈ ਪਿੰਡ ਕਢਾਣੀ ਵਾਸੀ ਅਤੇ ਕਢਾਣੀ ਖੁਰਦ ਵਾਸੀ ਇਸ ਜਗ੍ਹਾ ਦੇ ਉੱਤੇ ਚੌਂਕੀ ਭਰਨ ਆਉਂਦੇ ਹਨ। ਪਰ ਨਾਲ ਹੀ ਇਹ ਦੱਸਿਆ ਜਾਂਦਾ ਹੈ ਕਿ ਜੋ ਸਤੀ ਪ੍ਰਥਾ ਸੀ, ਉਹ ਇੱਕ ਦਰਦਨਾਕ, ਇੱਕ ਨਿੰਦਣਯੋਗ ਰੀਤ ਸੀ, ਜਿਸ ਕਾਰਨ ਸਾਡੇ ਸਮਾਜ ਦੀਆਂ ਨੌਜਵਾਨ ਲੜਕੀਆਂ ਜਿੰਦਾ ਹੀ ਚਿਖਾ ਵਿੱਚ ਜਲ ਜਾਂਦੀਆਂ ਸਨ। ਇਹ ਸਤੀ ਪ੍ਰਥਾ ਦੇ ਕਾਰਨ ਇਸਤਰੀ ਜਾਤੀ ਉੱਤੇ ਬਹੁਤ ਜ਼ੁਲਮ ਹੋਇਆ ਅਤੇ ਇਸ ਸਤੀ ਪ੍ਰਥਾ ਨੂੰ ਰੋਕਣ ਦੇ ਲਈ ਬਹੁਤ ਜ਼ਿਆਦਾ ਬੇੜਾ ਚੁੱਕਣਾ ਪਿਆ, ਤਾਂ ਜੋ ਇਹ ਜਿਹੜੀ ਬਹੁਤ ਹੀ ਸ਼ਰਮਨਾਕ ਰੀਤ ਸਮਾਜ ਦੇ ਵਿੱਚ ਪੈ ਚੁੱਕੀ ਸੀ, ਜੋ ਕਿ ਉਹਨਾਂ ਦੇ ਪਤੀ ਜਦੋਂ ਮਰ ਜਾਂਦੇ ਸਨ ਤਾਂ ਫਿਰ ਉਹਨਾਂ ਨੂੰ ਜਿਹੜੀਆਂ ਲੜਕੀਆਂ ਵਿਧਵਾ ਹੋ ਜਾਂਦੀਆਂ ਸਨ, ਉਹਨਾਂ ਨੂੰ ਆਪਣੀ ਪਤੀ ਦੇ ਜਲਦੀ ਚਿਖਾ ਦੇ ਵਿੱਚ ਹੀ ਜਿੰਦਾ ਸਾੜ ਦਿੱਤਾ ਜਾਂਦਾ ਸੀ। ਇਸ ਘਟਨਾ ਨੇ ਸਾਡੇ ਸਮਾਜ ਉੱਤੇ ਬਹੁਤ ਕਲੰਕ ਲਾਇਆ ਸੀ। ਇਸ ਘਟਨਾ ਨੂੰ ਦੂਰ ਕਰਨ ਦੇ ਲਈ ਅੰਗਰੇਜ਼ ਨੇ ਫਿਰ ਕਾਨੂੰਨ ਬਣਾਇਆ ਅਠਾਰਾਂ ਸੌ ਉਣੱਤੀ ਦੇ ਵਿੱਚ, ਤਾਂ ਜੋ ਇਸ ਕਾਨੂੰਨ ਦੇ ਤਹਿਤ ਇਸ ਭੈੜੀ ਰੀਤ ਨੂੰ ਠੱਲ੍ਹ ਪਾਈ ਗਈ। ਅਤੇ ਅੱਜ ਇਸੇ ਜ਼ੁਲਮ ਦੇ ਖਾਤਰ, ਇਸੇ ਭੈੜੀ ਰੀਤ ਦੇ ਖਾਤਰ ਭੂਆ ਸਤੀ ਨੂੰ ਵੀ ਆਪਣੇ ਪਤੀ ਦੀ ਮੌਤ ਤੋਂ ਬਾਅਦ ਇਸ ਸਥਾਨ ਉੱਤੇ ਸਤੀ ਹੋਣਾ ਪਿਆ ਅਤੇ ਉਸ ਸਥਾਨ ਉੱਤੇ ਅੱਜ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਕਢਾਣੀ ਵਾਸੀ ਇਸ ਜਗ੍ਹਾ ਉੱਤੇ ਆ ਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ ਅਤੇ ਸਾਰੀ ਰਾਤ ਚੌਂਕੀ ਭਰਦੇ ਹਨ। ਇਹ ਘਟਨਾ ਤੋਂ ਸਾਨੂੰ ਸਬਕ ਵੀ ਲੈਣਾ ਚਾਹੀਦਾ ਹੈ ਅਤੇ ਕਿਉਂਕਿ ਇਸਤਰੀ ਦੇ ਹੋਏ ਜ਼ੁਲਮਾਂ ਦੀ ਸਾਨੂੰ ਯਾਦ ਵੀ ਰੱਖਣੀ ਚਾਹੀਦੀ ਹੈ। ਹੁਣ ਤੁਹਾਨੂੰ ਇਸ ਜਿਹੜਾ ਸਥਾਨ ਉੱਤੇ ਲੱਗੇ ਅੱਜ ਦੇ ਮੇਲੇ ਦਾ ਦ੍ਰਿਸ਼ ਦਿਖਾਉਂਦੇ ਹਾਂ, ਜੋ ਕਿ ਹੌਲੀ ਹੌਲੀ ਇਹ ਸਥਾਨ ਇੱਕ ਮੇਲੇ ਦਾ ਰੂਪ ਵੀ ਧਾਰਨ ਕਰ ਗਿਆ ਹੈ। ਆਲੇ ਦੁਆਲੇ ਦੇ ਲੋਕ ਪਿੰਡਾਂ ਦੇ ਇਸ ਸਥਾਨ ਉੱਤੇ ਮੇਲਾ ਦੇਖਣ ਵੀ ਆਉਂਦੇ ਹਨ ਅਤੇ ਮੱਥਾ ਵੀ ਟੇਕਦੇ ਹਨ। ਅਤੇ ਅੱਗੇ ਤੁਹਾਨੂੰ ਸਤੀ ਪ੍ਰਥਾ ਦੀ ਇੱਕ ਸਕ੍ਰਿਪਟ ਵੀ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਤੀ ਪ੍ਰਥਾ ਸਾਡੇ ਸਮਾਜ ਉੱਤੇ ਇੱਕ ਕਾਲਾ ਕਲੰਕ ਸੀ, ਜਿਸ ਦੇ ਤਹਿਤ ਸਤੀ ਆਪ ਇਸਤਰੀਆਂ ਨੂੰ ਹੋਣਾ ਪੈਂਦਾ ਸੀ ਅਤੇ ਉਸ ਦੇ ਨਾਲ ਲੱਖਾਂ ਹੀ ਇਸਤਰੀਆਂ ਜਲਦੀ ਚਿਖਾ ਦੇ ਵਿੱਚ ਜਲ ਜਾਂਦੀਆਂ ਸਨ। ਇੱਕ ਜੌਹਰ ਵੀ ਸਾਡੀ ਸਮਾਜ ਦੇ ਵਿੱਚ ਪੈਦਾ ਹੋ ਗਿਆ ਸੀ। ਜਦੋਂ ਮੁਗਲ ਰਾਜ ਸਾਡੇ ਇਸਤਰੀਆਂ ਉੱਤੇ ਜ਼ੁਲਮ ਕਰਦੇ ਸੀ, ਤਾਂ ਜੋ ਜਦੋਂ ਉਹ ਕਬਜ਼ਾ ਕਰਨ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਔਰਤਾਂ ਸਨ, ਜਲਦੀ ਚਿਖਾ ਦੇ ਵਿੱਚ ਛਾਲ ਮਾਰ ਕੇ ਮਰ ਜਾਂਦੀਆਂ ਸਨ, ਤਾਂ ਜੋ ਉਹ ਮੁਗਲਾਂ ਦੇ ਹੱਥ ਨਾ ਆ ਸਕਣ ਅਤੇ ਆਪਣੀ ਇੱਜ਼ਤ ਬਚਾ ਸਕਣ। ਉਸ ਨੂੰ ਜੌਹਰ ਕਿਹਾ ਜਾਂਦਾ ਸੀ। ਪਰ ਜੋ ਇਸਤਰੀਆਂ ਆਪਣੀ ਪਤੀ ਦੇ ਮੌਤ ਤੋਂ ਬਾਅਦ ਜਲਦੀ ਚਿਖਾ ਦੇ ਵਿੱਚ ਜਲਦੀਆਂ ਸਨ, ਉਹਨਾਂ ਨੂੰ ਸਤੀ ਕਿਹਾ ਜਾਂਦਾ ਸੀ ਤੇ ਜਿਸ ਨੂੰ ਸਤੀ ਪ੍ਰਥਾ ਕਿਹਾ ਜਾਂਦਾ ਸੀ। ਇਸੇ ਤਰੀਕੇ ਦੇ ਨਾਲ ਆਓ ਤੁਹਾਨੂੰ ਉਸ ਸਤੀ ਪ੍ਰਥਾ ਦੀ
ਹੋਰ ਸੇਵਾ ਕਰ ਰਹੇ ਹੋ?
चार सितंबर उन्नीस सौ सत्तासी, राजस्थान के एक छोटे से गांव देवराला की सुबह में उस दिन एक अजीब सी खामोशी थी।
ਇੱਕ ਸਕ੍ਰਿਪਟ ਸੁਣਾਈਏ।
उस दिन ना तो खेतों में हल चला और ना ही किसी घर के चूल्हे जले। गांव के सैकड़ों लोग होठों पर चुप्पी लिए शमशान घाट की ओर बढ़ रहे थे, जहां दो लोगों का अंतिम संस्कार होना था। एक आदमी था जिसकी मौत किसी बीमारी से हुई थी और दूसरी उसकी अठारह साल की पत्नी रूप कंवर थी, जिसे उसके पति के साथ जिंदा जलाया जाने वाला था। रूप कंवर की शादी को अभी केवल आठ महीने ही हुए थे। उसके हाथों की मेहंदी अभी पूरी तरह से फीकी भी नहीं पड़ी थी कि किस्मत ने उससे उसका पति छीन लिया और अब समाज उससे जीने का अधिकार भी छीनने जा रहा था। रूप कंवर को उसके पति के साथ चिता पर लिटा दिया गया और फिर उस चिता में आग लगा दी गई। जैसे जैसे आग की लपटें उठने लगी, वैसे वैसे रूप कंवर की चीखें चारों दिशाओं में गूंजने लगी। ऐसा लग रहा था जैसे वो उन हजारों लोगों से अपनी जिंदगी की भीख मांग रही हो, लेकिन वहां मौजूद किसी भी शख्स का दिल नहीं पिघला। किसी ने उसकी दर्द की पुकार नहीं सुनी। धीरे धीरे उसकी चीखें भी गुम हो गई और उसका शरीर जलकर खाक हो गया। अंधविश्वास की पट्टी बांधे समाज ने उस अठारह साल की मासूम से उसकी जिंदगी छीनकर उसे देवी का दर्जा दे दिया और उसके नाम का मंदिर बनाकर उसकी पूजा शुरू कर दी। ये कोई आम मामला नहीं था, बल्कि ये वो क्रूर प्रथा थी जिसे समाज ने धर्म और परंपरा का नाम देकर सदियों तक जिंदा रखा। ये वही सती प्रथा थी जिसे इस इंसिडेंट से करीब एक सौ अट्ठावन साल पहले ही इलीगल घोषित कर दिया गया था।